ਸੇ ਸਾਧੂਆਂ ਦੇ ਬਲਿਹਾਰ ਜਾਵਾਂ, ਆਉਂਦੇ ਜੱਗ ਤੇ ਨਾਮ ਜਪਾਉਣ ਸਾਧੂ। ਅੱਠ ਸੱਠ ਤੀਰਥਾਂ ਦੀ ਸ਼ਕਤੀ ਕਰਨ ਪੈਦਾ, ਜਿੱਥੇ ਜਾ ਕੇ ਚਰਨ ਟਿਕਾਉਣ ਸਾਧੂ। ਹੋ ਰੱਬ ਮੋੜਦਾ ਨੀ ਕੀਤੀ ਸਾਧੂਆਂ ਦੀ, ਰੱਬ ਮੋੜਦਾ ਨਾ ਕੀਤੀ ਸਾਧੂਆਂ ਦੀ, ਚਿੱਤ ਚਾਹੇ ਤਾਂ ਜੁਗ ਬਦਲਾਉਣ ਸਾਧੂ। ਜੋਰੇ ਸਿੰਘਾ ਰੱਬ ਸਾਧੂਆਂ ਮਗਰ ਫਿਰਦਾ, ਜਿਹਦਾ ਬੈਠ ਕੇ ਨਾਮ ਤੇ ਹੋਣ ਸਾਧੂ, ਜਿਹਦਾ ਬੈਠ ਕੇ ਨਾਮ ਤੇ ਹੋਣ ਸਾਧੂ।
ਪਿੰਡ ਟੱਲੇਵਾਲ ਤੋਂ ਸੀ ਚਾਲਾ ਪਾ ਲਿਆ, ਰੋਸ਼ਨੀ ਖਲਾਰ ਗਏ। Burjkalara ਆਗਣ ਡੇਰਾ ਲਾ ਲਿਆ, ਸੰਗਤਾਂ ਨੂੰ ਤਾਰ ਗਏ।
ਸੰਤ ਗੁਲਾਬ ਸਿੰਘ ਰੂਪ ਰੱਬ ਦਾ, ਡੋਰੀ ਰਾਮ ਨਾਮ ਤੇ, ਤਪ ਸਥਾਨ ਮਸ਼ਹੂਰ ਹੋ ਗਿਆ ਸਾਧੂਆਂ ਦੇ ਨਾਮ ਤੇ।
ਬਾਬਾ ਭੋਲਾ ਸਿੰਘ ਜੀ ਖੁਦਾ ਦਾ ਰੂਪ ਜੋ, ਲਾਗੇ ਚੰਦ ਚਾਰ ਜੀ, ਲਾਗੇ ਚੰਨ ਚਾਰ ਜੀ। ਬੰਦਗੀ ਦੀ ਮੂਰਤ ਜਪਾਉਂਦੇ ਨਾਮ ਜੀ, ਹੁੰਦੇ ਸਤਕਾਰ ਜੀ।
ਰਸਤੇ ਸਕੂਲ ਨਾਲੇ ਗੁਰੂ ਘਰ ਜੀ, ਕਿਰਪਾ ਹੈ ਗਾਮ ਤੇ, ਕਿਰਪਾ ਹੈ ਗਾਮ ਤੇ, ਤਪ ਸਥਾਨ ਮਸ਼ਹੂਰ ਹੋ ਗਿਆ ਸਾਧੂਆਂ ਦੇ ਨਾਮ ਤੇ।
ਸਾਧੂਆਂ ਦੇ ਵਿੱਚ ਬਰ ਮੋਹ ਜਾਪਦਾ, ਵੱਖਰੀ ਪਛਾਣ ਹੈ। ਦਿਸੇ ਨਾ ਬਗਾਨਾ ਸਭ ਨੂਰ ਉਸ ਦਾ, ਇੱਕੋ ਸਮਾਨ ਹੈ।
ਸੰਤਾਂ ਨੇ ਕਰੀ ਗੁਰੂ ਦੀ ਉਪਾਸਨਾ, ਸੰਤਾਂ ਨੇ ਕਰੀ ਗੁਰਾਂ ਦੀ ਉਪਾਸਨਾ, ਆ ਕੇ ਇਸ ਧਾਮ ਤੇ, ਆ ਕੇ ਇਸ ਧਾਮ ਤੇ, ਤਪ ਸਥਾਨ ਮਸ਼ਹੂਰ ਹੋ ਗਿਆ ਸਾਧੂਆਂ ਦੇ ਨਾਮ ਤੇ।
ਗੁਰਾਂ ਨਾਲ ਜੋੜ ਕੇ ਅਨੇਕ ਸੰਗਤਾਂ ਸਿੱਧੇ ਰਾਹੇ ਪਾ ਗਏ। ਪਾਲ ਪਾਲ ਜਪੋ ਨਾਮ ਭਗਵਾਨ ਦਾ, ਇਹੋ ਸਮਝਾ ਗਏ।
ਸਾਧੂਆਂ ਦੇ ਪਿੱਛੇ ਰੱਬ ਫੇਰੇ ਭੱਜਿਆ ਹੈ, ਸਾਧੂਆਂ ਦੇ ਪਿੱਛੇ ਰੱਬ ਫੇਰੇ ਭੱਜਿਆ, ਹਾਜ਼ਰ ਪੈਗਾਮ ਤੇ, ਤਪ ਸਥਾਨ ਮਸ਼ਹੂਰ ਹੋ ਗਿਆ ਸਾਧੂਆਂ ਦੇ ਨਾਮ ਤੇ।
ਸ਼ਰਧਾ ਤੇ ਵਿਸ਼ਵਾਸ ਰੱਖੇ ਜਿਨ੍ਹਾਂ ਨੇ, ਮੰਜ਼ਲਾਂ ਤੋਂ ਪਾਰ ਨੇ, ਮੰਜ਼ਲਾਂ ਤੋਂ ਪਾਰ ਨੇ, ਮੰਜ਼ਲਾਂ ਤੋਂ ਪਾਰ ਨੇ। ਤਨ ਮਨ ਧਨ ਹੈ ਹਵਾਲੇ ਇਹਨਾਂ ਦੇ, ਮੌਸਮ ਬਹਾਰ ਨੇ।
ਸੰਤ ਵਸਾਵਾ ਸਿੰਘ ਨੂਰੀ ਜੋਤ ਸੀ, ਸੇਵਾ ਨਿਸ਼ਕਾਮ ਤੇ, ਸੇਵਾ ਨਿਸ਼ਕਾਮ ਤੇ, ਤਪ ਸਥਾਨ ਮਸ਼ਹੂਰ ਹੋ ਗਿਆ ਸਾਧੂਆਂ ਦੇ ਗਾਮ ਤੇ।
ਦਿਲ ਵਿੱਚ ਕਰੋ ਸਤਕਾਰ ਸਭ ਦਾ, ਸਾਧੂ ਤੇ ਫਕੀਰਾਂ ਦਾ, ਸੰਤ ਫਕੀਰਾਂ ਦਾ। ਮਸਤਕ ਰੇਖ ਬਦਲਾ ਦੇਣ ਜੀ, ਖੇਲ ਤਕਦੀਰਾਂ ਦਾ।
ਸਾਧੂ ਪੁੱਤ ਹੋਵੇ ਹੋਏ ਸਾਧੂ ਪੁੱਤ ਹੋਵੇ ਰੱਬ ਦਾ ਪਿਆਰਾ ਹੈ, ਆਸ਼ਾ ਰਾਤ ਸ਼ਾਮ ਤੇ, ਆਸ਼ਾ ਰਾਤ ਸ਼ਾਮ ਤੇ। ਤਪ ਅਸਥਾਨ ਮਸ਼ਹੂਰ ਹੋ ਗਿਆ ਸਾਧੂਆਂ ਦੇ ਨਾਮ ਤੇ।
ਮੈਂ ਮਾਇਨਾ ਦੇ ਧਾਮ ਦੀ ਲਿਖੀ ਨਾ ਜਾਮਦੀ, ਮੈਂ ਮੈਂ ਇਸ ਧਾਮ ਦੀ ਲਿਖੀ ਨਾ ਜਾਮਦੀ ਲੇਖਣੇ ਤੋਂ ਬਾਹਰ ਜੀ। ਵਾਹਿਗੁਰੂ ਭਾਲ ਨੂੰ ਭਰੋਸਾ ਗੁਰੂ ਤੇ, ਬੇੜੀ ਲਾਭ ਪਾਰ ਜੀ।
ਸਾਰੇ ਹੀ ਨਗਰ ਵਿੱਚ ਰਹੇ ਕਿਰਪਾ ਕੁੱਲ ਨਿਜ ਧਾਮ ਤੇ, ਕੁੱਲ ਨਿਜ ਧਾਮ ਤੇ। ਤਪ ਅਸਥਾਨ ਮਸ਼ਹੂਰ ਹੋ ਗਿਆ ਸਾਧੂਆਂ ਦੇ ਨਾਮ ਤੇ, ਸਾਧੂਆਂ ਦੇ ਨਾਮ ਤੇ।
ਇੰਨੀਆਂ ਕੁ ਬੇਨਤੀਆਂ ਕਰਦਾ Kavisheri jatha ਸੰਗਤਾਂ ਤੋਂ ਖਿਮਾ ਮੰਗਦਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।